ਕਿਆ PSPCL ਨੇ ਵੀ ਜੁਆਇਨ ਕੀਤਾ, ਸਮਰਥਨ ਦਿੱਤਾ ਹੈ?
ਹਾਂ ਸਰ, PSPCL ਚ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਨੇ ਦਿੱਤੇ, ਜਿਵੇਂ ਲਾਈਨਮੈਨ, ਜੇਈ।
ਸਰ, ਬਿੱਲ ਵਗੈਰਾ ਜਮ੍ਹਾਂ ਹੋ ਰਹੇ ਹੈ?
ਹਾਂਜੀ, ਹੋ ਰਿਹਾ। ਇਹ
ਨਹੀਂ, ਸਟ੍ਰਾਈਕ ਕਰਕੇ ਬੰਦ ਸੀ?
ਨਹੀਂ, ਕੰਪਲੇਂਟ ਸੈਂਟਰ ਸਾਡਾ ਓਪਨ ਹੈਗਾ ਜੀ।
ਤੇ public dealing as it is?
ਹਾਂ, ਚੱਲ ਰਹੀ ਹੈ ਜੀ, ਚੱਲ ਰਹੀ ਹੈ।
ਇੰਜੀਨੀਅਰ ਐਸੋਸੀਏਸ਼ਨ ਨੇ, ਉਹਨਾਂ ਨੇ ਡਿਊਟੀਆਂ ਬਿਜਲੀ ਘਰਾਂ 'ਚ ਦੇਣ ਤੋਂ ਮਨਾ ਕੀਤਾ, ਬਾਕੀ ਸਾਰਾ ਐਜ਼ it is.
ਅੱਛਾ, ਜਿਹੜੀ ਪਬਲਿਕ ਡੀਲਿੰਗ ਹੈਗੀ ਆ, ਉਹ ਮੈਂ ਦੇਖ ਰਿਹਾ ਉਹ ਐਜ਼ it is ਚੱਲ ਰਹੀ ਹੈ।
ਹਾਂ, ਸਾਡੇ CHB ਡਿਊਟੀਆਂ ਤੇ ਹੈਗੇ ਆ, ALM ਨਵੇਂ ਜਿਹੜੇ ਜੁਆਇਨ ਕੀਤੇ ਸਾਰੇ ਡਿਊਟੀਆਂ ਤੇ ਆ। ਮਤਲਬ ਸਪਲਾਈ ਕੋਈ ਇਫੈਕਟ ਨਹੀਂ ਹੋਈ, ਸਾਰਾ ਕੁਝ ਅਸੀਂ ਕੰਟਰੋਲ ਕੀਤਾ, ਤਾਂ ਹੀ ਦਫ਼ਤਰ ਆਪ ਬੈਠੇ ਸਾਰਾ ਦਿਨ।
ਪੂਰੇ ਭਾਰਤ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਹੈਗੀ ਹੈ, ਹਾਲਾਂਕਿ PSPCL ਵੱਲੋਂ ਵੀ ਜਿਹੜੀ ਹੈ ਸਮਰਥਨ ਦਿੱਤਾ ਗਿਆ। ਮੇਰੇ ਨਾਲ ਐਕਸੀਅਨ ਸਰ ਨੇ, ਗੱਲਬਾਤ ਕਰ ਲੈਂਦੇ ਆ। ਸਰ, PSPCL ਵੱਲੋਂ ਵੀ ਕਾਲ ਦਿੱਤੀ ਗਈ ਸੀਗੀ ਭਾਰਤ ਬੰਦ ਦੀ ਕਾਲ ਨੂੰ ਲੈ ਕੇ, ਕਿਆ PSPCL ਨੇ ਵੀ ਜੁਆਇਨ ਕੀਤਾ, ਸਮਰਥਨ ਦਿੱਤਾ ਹੈ?
ਹਾਂ ਸਰ, PSPCL ਚ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਨੇ ਦਿੱਤੇ, ਜਿਵੇਂ ਲਾਈਨਮੈਨ, ਜੇਈ ਇਹਨਾਂ ਨੇ ਦਿੱਤਾ। ਜੋ ਇੰਜੀਨੀਅਰ ਐਸੋਸੀਏਸ਼ਨ ਹੈ, ਉਹਨਾਂ ਨੇ ਡਿਊਟੀਆਂ ਬਿਜਲੀ ਘਰਾਂ 'ਚ ਦੇਣ ਤੋਂ ਮਨਾ ਕੀਤਾ, ਬਾਕੀ ਸਾਰਾ ਐਜ਼ it is. ਅੱਛਾ, ਜਿਹੜੀ ਪਬਲਿਕ ਡੀਲਿੰਗ ਹੈਗੀ ਆ, ਉਹ ਮੈਂ ਦੇਖ ਰਿਹਾ ਉਹ ਐਜ਼ it is ਚੱਲ ਰਹੀ ਹੈ।
ਹਾਂ,
ਸਾਡੇ CHB ਡਿਊਟੀਆਂ ਤੇ ਹੈਗੇ ਆ, ALM ਨਵੇਂ ਜਿਹੜੇ ਜੁਆਇਨ ਕੀਤੇ ਸਾਰੇ ਡਿਊਟੀਆਂ ਤੇ ਆ। ਮਤਲਬ ਸਪਲਾਈ ਕੋਈ ਇਫੈਕਟ ਨਹੀਂ ਹੋਈ, ਸਾਰਾ ਕੁਝ ਅਸੀਂ ਕੰਟਰੋਲ ਕੀਤਾ, ਤਾਂ ਹੀ ਦਫ਼ਤਰ ਆਪ ਬੈਠੇ ਸਾਰਾ ਦਿਨ।
ਅੱਛਾ, ਮਤਲਬ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ ਇਸ ਕਰਕੇ।
ਕਿ ਜੇ ਪਰੇਸ਼ਾਨੀ ਹੁੰਦੀ ਤਾਂ ਜਨਤਾ ਇੱਥੇ ਹੁੰਦੀ ਹੈ, ਇਸ ਵੇਲੇ ਖਾਲੀ ਹੈ। ਮਤਲਬ ਇਸ ਵੇਲੇ ਜਨਤਾ ਆਰਾਮ 'ਚ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਅੱਛਾ, ਇੱਕ ਜਿਹੜੀ ਥੋੜੀ ਜਿਹੀ ਥ੍ਰੈਟਨ ਵੀ ਸੀਗੀ ਉਸ ਦੇ ਵਿੱਚ ਕਿ ਅਗਰ PSPCL ਦੇ ਮੁਲਾਜ਼ਮ ਸਟ੍ਰਾਈਕ 'ਚ ਜਾਣਗੇ ਤਾਂ ਉਹਨਾਂ ਨੂੰ ਜੌਬ ਤੋਂ ਵੀ ਜਿਹੜਾ ਕੱਢਿਆ ਜਾ ਸਕਦਾ।
ਉਹ ਤਾਂ ਉੱਪਰ ਮੈਨੇਜਮੈਂਟ ਦਾ ਲਿੰਕ ਹੈ, ਸਾਡੇ ਨਾਲ ਇਹਦਾ ਕੋਈ ਸੰਬੰਧ ਨਹੀਂ, ਉਹ ਤਾਂ ਉਹਨਾਂ ਨੇ ਡਿਸਾਈਡ ਕਰਨਾ ਕੀ ਹੈ।
ਅੱਛਾ, ਬਟ ਕਿੰਨੇ ਕੁ ਮੁਲਾਜ਼ਮ ਇੱਥੋਂ, ਅਗਰ ਆਪਾਂ ਫੋਕਲ ਪੁਆਇੰਟ ਡਿਵੀਜ਼ਨ ਦੀ ਗੱਲ ਕਰੀਏ ਤਾਂ ਕਿੰਨੇ ਕੁ ਮੁਲਾਜ਼ਮ ਸਟ੍ਰਾਈਕ ਤੇ ਹੋਣਗੇ?
32% ਸਟਾਫ ਸਟ੍ਰਾਈਕ ਤੇ, ਬਸ ਜ਼ਿਆਦਾ ਨਹੀਂ।
ਓਕੇ, ਤੇ ਜਿਹੜੀ ਪਬਲਿਕ ਦੀ
ਸਾਡੀ ਡਿਵੀਜ਼ਨ ਦਾ 32% ਹੈ।
ਤੁਹਾਡੀ ਡਿਵੀਜ਼ਨ ਦਾ 32%। ਅੱਛਾ, ਕੰਮਕਾਰ 'ਚ ਕੋਈ ਇਫੈਕਟ?
ਕੋਈ ਦਿੱਕਤ, ਸਭ ਕੰਮ ਨਾਰਮਲ ਚੱਲ ਰਿਹਾ।
Thank you sir. ਤਾਂ ਕੰਮ ਬਿਲਕੁਲ ਨਾਰਮਲ ਚੱਲ ਰਿਹਾ ਔਰ ਪਬਲਿਕ ਡੀਲਿੰਗ ਦੇ ਕੰਮ ਜਿਹੜੇ ਨੇ ਬਿਲਕੁਲ ਸਹੀ ਚੱਲ ਰਹੇ ਨੇ, ਔਰ ਸਭ ਤੋਂ ਬੜੀ ਗੱਲ ਕਿ ਸਪਲਾਈ ਜਿਹੜੀ ਹੈ ਡਿਸਟਰਬ ਨਾ ਹੋਵੇ, ਇਸ ਕਰਕੇ ਉਹਦਾ ਵੀ ਖਾਸ ਧਿਆਨ ਰੱਖਿਆ ਗਿਆ। ਪਰ ਜਿਹੜੇ ਮੁਲਾਜ਼ਮ ਸਟ੍ਰਾਈਕ ਤੇ ਨੇ, ਉਹ ਦੱਸ ਦਈਏ ਲਾਈਨਮੈਨ ਹੈ, ਜੇਈਜ਼ ਵਗੈਰਾ ਨੇ ਜਾਂ ਫਿਰ ਇੰਜੀਨੀਅਰਸ ਜਿਹੜੇ ਨੇ, ਉਹਨਾਂ ਦੇ ਵੱਲੋਂ ਸਟ੍ਰਾਈਕ ਨੂੰ ਸਮਰਥਨ ਹੈ। ਦਫ਼ਤਰ ਦੇ ਵਿੱਚ ਉਹ ਮੌਜੂਦ ਨਹੀਂ ਹੈ। ਸਟ੍ਰਾਈਕ ਦਾ ਫੋਕਲ ਪੁਆਇੰਟ ਡਿਵੀਜ਼ਨ ਦੀ ਗੱਲ ਕਰੀਏ ਤਾਂ 32% ਮੁਲਾਜ਼ਮ ਜਿਹੜੇ ਨੇ ਉਹ ਸਟ੍ਰਾਈਕ ਤੇ ਨੇ। ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਨਾ ਆਵੇ ਇਸ ਸਟ੍ਰਾਈਕ ਤੋਂ, ਉਹਦਾ ਖਾਸ ਧਿਆਨ ਰੱਖਿਆ ਗਿਆ ਹੈਗਾ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕੰਪਲੇਂਟ ਸੈਂਟਰ ਹੈ, ਬਿਲਕੁਲ ਖੁੱਲ੍ਹਾ ਹੈ ਔਰ ਮੁਲਾਜ਼ਮ ਅੰਦਰ ਤੈਨਾਤ ਹੈ। ਕੋਈ ਵੀ ਅਗਰ ਕੰਪਲੇਂਟ ਕਰਾਉਣ ਲਈ ਆਉਣਾ ਚਾਹੁੰਦਾ ਹੈ, ਆਪਣੀ ਕੰਪਲੇਂਟ ਲਿਖਾਉਣਾ ਚਾਹੁੰਦਾ ਹੈ ਤਾਂ ਕੰਪਲੇਂਟ ਲਿਖਾ ਸਕਦਾ ਹੈ। ਕਿਸੇ ਤਰ੍ਹਾਂ ਦੀ ਜਿਹੜੀ ਹੈ ਕੋਈ ਵੀ ਇੱਥੇ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਉਣ ਦਿੱਤੀ ਜਾਵੇ, ਇਹਦਾ ਖਾਸ ਧਿਆਨ ਰੱਖਿਆ ਗਿਆ ਹੈਗਾ। ਲੋਕ ਪਰੇਸ਼ਾਨ ਨਾ ਹੋਣ ਇਸ ਕਰਕੇ ਇਹ ਖੁੱਲ੍ਹਿਆ ਰੱਖਿਆ ਹੈ, ਵੈਸੇ ਸਮਰਥਨ ਦਿੱਤਾ ਗਿਆ।
ਨਹੀਂ, ਇਹ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਜੀ, ਕੋਈ ਅੱਜ ਸਪੈਸ਼ਲ ਨਹੀਂ ਖੋਲ੍ਹਿਆ।
ਇਹ
ਨਹੀਂ, ਸਟ੍ਰਾਈਕ ਕਰਕੇ ਬੰਦ ਸੀਗੇ ਨਾ?
ਨਹੀਂ ਨਹੀਂ, ਕੰਪਲੇਂਟ ਸੈਂਟਰ ਸਾਡਾ ਓਪਨ ਹੈਗਾ ਜੀ।
ਤੇ public dealing as it is ਚੱਲ ਰਹੀ ਹੈ?
ਹਾਂ, ਚੱਲ ਰਹੀ ਹੈ ਜੀ, ਚੱਲ ਰਹੀ ਹੈ।
ਤੇ public dealing as it is ਚੱਲ ਰਹੀ ਹੈ ਕਿ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਤੁਸੀਂ ਇੱਥੇ ਦੇਖ ਸਕਦੇ ਹੋ ਸਟਾਫ ਵੀ ਮੌਜੂਦ ਹੈਗੇ ਹੈ। ਸਰ, ਪਬਲਿਕ ਦਾ ਧਿਆਨ ਰੱਖਿਆ ਜਾ ਰਿਹਾ ਹੈ?
ਬਿਲਕੁਲ ਜੀ, ਬਿਲਕੁਲ।
ਬਿਲਕੁਲ। ਅੱਛਾ, 32% ਸਰ, ਐਕਸੀਅਨ ਸਰ ਨੇ ਦੱਸਿਆ ਕਿ ਮੁਲਾਜ਼ਮ ਜਿਹੜੇ ਸਟ੍ਰਾਈਕ ਤੇ ਹੈਗੇ ਆ, ਮੰਗਾਂ ਨੇ, ਉਹ ਮੰਗਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਤਾਂ ਬੋਰਡ ਗਿਆ ਦਾ ਮਸਲਾ, ਬਟ ਸਾਡਾ ਆਫਿਸ ਬੜਾ ਸਮੂਥ ਚੱਲ ਰਿਹਾ।
ਆਫਿਸ। ਅੱਛਾ, ਅਗਰ ਮੈਂ ਇਲੈਕਟ੍ਰਿਸਿਟੀ ਸਪਲਾਈ ਦੀ ਗੱਲ ਕਰਾਂ, ਕਿਸੇ ਪਾਸੋਂ ਕੋਈ ਕੰਪਲੇਂਟ ਜਾਂ ਡਿਸਟਰਬੈਂਸ ਹੋਵੇ ਕਿ ਕਿਉਂਕਿ ਜੇਈਜ਼ ਔਰ ਲਾਈਨਮੈਨ ਜਿਹੜੇ ਨੇ ਸਟ੍ਰਾਈਕ ਤੇ ਨੇ?
ਨਹੀਂ ਸਰ, ਸਪਲਾਈ ਸਾਡੀ ਬਿਲਕੁਲ ਸਹੀ ਚੱਲ ਰਹੀ।
ਕੋਈ ਦਿੱਕਤ ਨਹੀਂ?
ਸਾਨੂੰ ਸਾਹਿਬ ਨੇ ਦੱਸਿਆ ਹੀ ਹੈ ਜੀ।
ਜੀ ਬਿਲਕੁਲ, ਸਪਲਾਈ ਬਿਲਕੁਲ ਸਹੀ ਚੱਲ ਰਹੀ ਹੈਗੀ ਹੈ, ਕੋਈ ਦਿੱਕਤ ਨਹੀਂ। ਹਾਲਾਂਕਿ ਜੇਈਜ਼ ਅਤੇ ਲਾਈਨਮੈਨ ਜਿਹੜੇ ਨੇ ਉਹ ਸਟ੍ਰਾਈਕ ਤੇ ਨੇ। ਅੰਦਰ ਤੁਸੀਂ ਦੇਖ ਸਕਦੇ ਹੋ ਕਿ ਕਾਊਂਟਰ ਜਿਹੜੇ ਤੁਹਾਨੂੰ PSPCL ਦੇ ਫੋਕਲ ਪੁਆਇੰਟ ਡਿਵੀਜ਼ਨ ਦੀ ਅਸੀਂ ਦਿਖਾ ਰਹੇ ਹਾਂ ਕਿ ਦਫ਼ਤਰ 'ਚ ਜਿਹੜੇ ਨੇ ਮੁਲਾਜ਼ਮ ਜ਼ਰੂਰ ਸਟ੍ਰਾਈਕ ਤੇ ਨੇ, ਲੇਕਿਨ ਕੰਮ ਜਿਹੜਾ ਹੈਗਾ ਐਜ਼ it is ਚੱਲਦਾ ਹੋਇਆ ਨਜ਼ਰ ਆ ਰਿਹਾ। ਇਸ ਵਕਤ ਲੰਚ ਟਾਈਮ ਹੈ, ਲੇਕਿਨ ਸੀਟਾਂ ਤੇ ਮੁਲਾਜ਼ਮ ਮੌਜੂਦ ਹੈ। ਗੱਲਬਾਤ ਕਰ ਲੈਣ। ਵੀਰੇ ਜੀ, ਕੋਈ ਦਿੱਕਤ ਤਾਂ ਨਹੀਂ ਆਈ ਕੰਮ ਕਰਨ 'ਚ?
ਨਹੀਂ ਸਰ, ਨਹੀਂ ਸਰ, ਮੀਟਿੰਗ ਹੋਈ ਸੀਗੀ, ਮੈਮ ਮਿਲ ਗਏ ਸੀਗੇ।
ਸਟ੍ਰਾਈਕ ਹੈਗੀ ਹੈ। ਹਾਂ।
ਹਾਂ, ਤੇ ਜੋ ਪ੍ਰੋਬਲਮ ਸੀਗੀ ਉਹਨਾਂ ਨੇ ਮੈਨੂੰ ਡਿਸਕਸ ਕੀਤੀ ਹੈ। ਸੋ ਕੱਲ੍ਹ ਬੁਲਾਇਆ ਸਾਨੂੰ ਉਹਨਾਂ ਨੇ, ਸੌਰੀ, ਮੰਡੇ ਬੁਲਾਇਆ ਸੀ ਉਹਨਾਂ ਨੇ।
ਮਤਲਬ ਸਟ੍ਰਾਈਕ ਦਾ ਕੋਈ ਅਸਰ ਨਹੀਂ ਇੰਨਾ ਦੇਖਣ ਨੂੰ ਮਿਲ ਰਿਹਾ, public dealing as it is?
Sir, deal ਕਰ ਰਹੇ, ਮਤਲਬ ਕਿ ਕੋਈ ਫਿਲਹਾਲ ਅਜੇ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋਈ ਹੈ। ਜੋ ਵੀ ਪ੍ਰੋਬਲਮ ਸੀਗੀ ਉਹਨਾਂ ਨੇ ਮੈਨੂੰ ਗੱਲ ਕੀਤੀ ਹੈ ਤੇ ਉਹ ਮੰਡੇ ਮਤਲਬ ਕਿ ਬੁਲਾਇਆ ਉਹਨਾਂ ਨੇ ਸਾਨੂੰ।
ਜੀ, ਤੁਹਾਨੂੰ ਕੋਈ ਦਿੱਕਤ ਆਈ ਹੋਵੇ ਸਰ?
ਨਾ, ਇਹ ਦੋ ਨਾਲ ਹੀ ਸੀ।
ਜੀ ਬਿਲਕੁਲ, ਕੋਈ ਫਿਲਹਾਲ ਪਬਲਿਕ ਨੂੰ ਦਿੱਕਤ ਇੱਥੇ ਨਹੀਂ ਹੈ। ਹਾਲਾਂਕਿ ਸਟ੍ਰਾਈਕ ਤੇ ਨੇ ਮੁਲਾਜ਼ਮ, ਔਰ ਅਗਰ ਗੱਲ ਕਰ ਲਈਏ ਜੇਈਜ਼ ਔਰ ਲਾਈਨਮੈਨ ਜਿਹੜੇ ਨੇ ਜਾਂ ਫਿਰ ਪਬਲਿਕ ਡੀਲਿੰਗ ਦਾ ਸਟਾਫ ਹੈ, ਚਾਹੇ ਤੁਸੀਂ ਬਿੱਲ ਜਮ੍ਹਾਂ ਕਰਾਉਣਾ ਹੈ ਜਾਂ ਕੁਝ, ਉਹ ਸਾਰੇ ਐਜ਼ it is ਮੌਜੂਦ ਨੇ। ਹਾਲਾਂਕਿ ਲੰਚ ਟਾਈਮ ਹੈ, ਇਸ ਕਰਕੇ ਖਾਣਾ ਖਾ ਰਹੇ ਨੇ, ਲੇਕਿਨ PSPCL ਦੀ ਜਿਹੜੀ ਫੋਕਲ ਪੁਆਇੰਟ ਡਿਵੀਜ਼ਨ ਹੈ ਉਹਦੇ ਵਿੱਚ ਐਜ਼ it is ਕੰਮ ਜਿਹੜਾ ਹੈ ਉਹ ਚੱਲ ਰਿਹਾ ਹੈਗਾ। ਸਟ੍ਰਾਈਕ ਦੇ ਵਿੱਚ 32% ਮੁਲਾਜ਼ਮ ਜਿਹੜੇ ਨੇ ਉਹ ਸ਼ਾਮਿਲ ਹੋਏ ਨੇ। ਬਾਕੀ ਜਿਹੜੇ ਅਗਰ ਗੱਲ ਕਰੀਏ ਦਫ਼ਤਰ ਦੇ ਮੁਲਾਜ਼ਮ ਹੈ ਉਹ ਸੀਟਾਂ ਤੇ ਮੌਜੂਦ ਹੈ। ਪਬਲਿਕ ਡੀਲਿੰਗ ਚੱਲ ਰਹੀ ਹੈਗੀ ਹੈ ਕਿਉਂਕਿ ਕਿਸੇ ਨੇ ਅਗਰ ਕੰਪਲੇਂਟ ਕਰਾਣੀ ਹੈ ਜਾਂ ਬਿਜਲੀ ਦੇ ਬਿੱਲ ਵਗੈਰਾ ਜਮ੍ਹਾਂ ਕਰਵਾਉਣੇ ਹੈ, ਉਹ ਦਫ਼ਤਰ ਜਿਹੜੇ ਆ ਖੁੱਲੇ ਹੈਗੇ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ ਹੈਗੀ। ਲੰਚ ਟਾਈਮ ਤੋਂ ਬਾਅਦ ਵੀ ਐਜ਼ it is ਕੰਮ ਜਿਹੜੇ ਨੇ ਉਹ ਕੈਬਿਨ ਦੇ ਵਿੱਚ ਚੱਲਦੇ ਹੋਏ ਦਿਖਾਈ ਦੇ ਰਹੇ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਉਧਰ ਸਾਹਮਣੇ ਪਬਲਿਕ ਡੀਲਿੰਗ ਹੈ, ਲੋਕ ਆਪਣੇ ਬਿੱਲਸ ਵਗੈਰਾ ਜਾਂ ਜਿਹੜੇ ਹੈ ਕੰਮ ਕਰਵਾਉਣ ਲਈ ਇੱਥੇ ਪਹੁੰਚ ਰਹੇ ਹੈ। ਕੋਈ ਵੀ ਦਿੱਕਤ ਇੱਥੇ ਨਜ਼ਰ ਨਹੀਂ ਆ ਰਹੀ। ਅਗਰ ਇਹ ਦੋਨੋਂ ਪਾਸੇ ਅਸੀਂ ਦਫ਼ਤਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਤਾਂ ਇੱਧਰ ਵੀ ਮੈਮ ਬੈਠੇ ਨੇ, ਕੰਮਕਾਰ ਐਜ਼ it is ਚੱਲ ਰਿਹਾ, ਪਬਲਿਕ ਡੀਲਿੰਗ ਜਿਹੜੀ ਹੈ ਚੱਲ ਰਹੀ ਹੈ। ਮੈਮ, ਪਬਲਿਕ ਡੀਲਿੰਗ ਹੋ ਰਹੀ ਹੈਗੀ ਹੈ, ਕੋਈ ਦਿੱਕਤ ਤਾਂ ਨਹੀਂ ਆ ਰਹੀ?
Excuse me.
ਤੇ ਪਬਲਿਕ ਡੀਲਿੰਗ ਜਿਹੜੀ ਹੈ ਚੱਲ ਰਹੀ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਇੱਥੇ ਨਹੀਂ ਆ ਰਹੀ। ਇੱਥੇ ਪਬਲਿਕ ਡੀਲਿੰਗ ਕਰ ਰਹੇ ਨੇ ਔਰ ਸਰ, ਪਬਲਿਕ ਡੀਲਿੰਗ ਚੱਲ ਰਹੀ ਹੈ?
ਹਾਂਜੀ, ਚੱਲ ਰਹੀ ਹੈ ਜੀ।
ਤੇ ਪਬਲਿਕ ਡੀਲਿੰਗ ਚੱਲ ਰਹੀ ਹੈ। ਉਧਰ ਤੁਸੀਂ ਦੇਖ ਸਕਦੇ ਹੋ ਬਾਹਰ ਆਪਣਾ ਕੰਮ ਕਰਵਾਉਣ ਲਈ ਲੋਕ ਪਹੁੰਚ ਵੀ ਰਹੇ ਹੈ। ਹਾਲਾਂਕਿ ਇਸ ਤਰਫ ਵੀ ਤੁਸੀਂ ਦੇਖ ਸਕਦੇ ਹੋ ਕਾਊਂਟਰਸ ਤੇ ਜਿਹੜੇ ਲੋਕ ਬੈਠੇ ਹੋਏ ਹੈ, ਮੁਲਾਜ਼ਮ ਬੈਠੇ ਹੋਏ ਆ, ਆਪਣਾ ਕੰਮ ਜਿਹੜਾ ਹੈ ਉਹ ਲਗਾਤਾਰ ਇੱਥੇ ਕੀਤਾ ਜਾ ਰਿਹਾ ਹੈ। ਮੈਮ, ਪਬਲਿਕ ਡੀਲਿੰਗ ਹੈਗੀ ਹੈ ਅੱਜ?
ਹਾਂਜੀ।
ਪਬਲਿਕ ਡੀਲਿੰਗ ਜਿਹੜੀ ਹੈ ਉਹ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਬਿੱਲ ਵਗੈਰਾ ਜਮ੍ਹਾਂ ਹੋ ਰਹੇ, ਬਿੱਲ ਕਾਊਂਟਰ ਹੈਗਾ। ਸਰ, ਬਿੱਲ ਵਗੈਰਾ ਜਮ੍ਹਾਂ ਹੋ ਰਹੇ ਹੈ ਅੱਜ?
ਹਾਂਜੀ, ਹੋ ਰਿਹਾ ਜੀ।
ਤੇ ਬਿੱਲ ਵਗੈਰਾ ਜਿਹੜੇ ਹੈ ਜਮ੍ਹਾਂ ਹੋ ਰਹੇ ਹੈ, ਤੁਸੀਂ ਇੱਥੇ ਦੇਖ ਸਕਦੇ ਹੋ ਬਿਲਿੰਗ ਕਾਊਂਟਰ ਜਿਹੜਾ ਹੈ ਚੱਲ ਰਿਹਾ ਹੈਗਾ। ਕਿਸੇ ਤਰ੍ਹਾਂ ਦੀ ਲੋਕਾਂ ਨੂੰ ਤਕਲੀਫ ਨਾ ਹੋਵੇ, ਇਸ ਕਰਕੇ ਸਟ੍ਰਾਈਕ ਦਾ ਜਿਹੜਾ ਹੈਗਾ ਉਹ ਅਸਰ ਘੱਟ ਹੈ, ਕਿਉਂਕਿ 32% ਮੁਲਾਜ਼ਮ ਜਿਹੜੇ ਨੇ ਉਹ ਬੇਸ਼ੱਕ ਸਟ੍ਰਾਈਕ ਦਾ ਹਿੱਸਾ ਨੇ, ਲੇਕਿਨ ਪਬਲਿਕ ਡੀਲਿੰਗ ਵਾਲੇ ਜਿਹੜੇ ਆਫੀਸਰਸ ਨੇ ਜਾਂ ਕਹੀਏ ਮੁਲਾਜ਼ਮ ਨੇ, ਉਹ ਦਫ਼ਤਰਾਂ ਦੇ ਵਿੱਚ ਤੈਨਾਤ ਹੈ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਾਂ ਪਰੇਸ਼ਾਨੀ ਨਾ ਆਵੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana ਲਾਈਵ।